ਇਹਦਾ ਇੱਕ ਇੱਕ ਇਲਾਜ ਵੀ ਦੱਸ ਦਿੰਦਾ ਤੁਹਾਨੂੰ ਮੈਂ। ਸ਼ਹਿਰਾਂ 'ਚ ਤਾਂ ਡੰਗਰ ਵੱਛਾ ਰੱਖਣ ਨਹੀਂ ਦਿੰਦੇ ਹੁਣ। ਇਹ ਸਰਕਾਰ ਵੀ ਸੁਣ ਲਵੇ ਔਰ ਪਿੰਡ ਵਾਲੇ ਲੋਕ ਵੀ ਜਾਗਰੂਕ ਹੋ ਜਾਣ। ਸਾਨੂੰ ਇਹ ਤਾਂ ਪਤਾ ਹੁੰਦਾ ਪਿੰਡ 'ਚ ਕਿਹਨੇ ਕਿਹੜਾ ਡੰਗਰ ਰੱਖਿਆ। ਜਦੋਂ ਕਿਸੇ ਦੀ ਕੋਈ ਗਾਂ ਸੂਣ ਵਾਲੀ ਹੁੰਦੀ ਹੈ, ਕੱਟੇ ਕੱਟੀਆਂ ਤਾਂ ਲੋਕ ਛੱਡਦੇ ਹੀ ਨਹੀਂ, ਉਹਨਾਂ ਦਾ ਕੀ ਕਰਦੇ ਸਾਨੂੰ ਪਤਾ। ਜਦੋਂ ਕੋਈ ਗਾਂ ਸੂਣ ਵਾਲੀ ਹੋਵੇ, ਇੱਕ ਗਾਂ, ਇੱਕ ਪਿੰਡ ਦੀ ਰਜਿਸਟ੍ਰੇਸ਼ਨ ਹੋਣੀ ਚਾਹੀਦੀ, ਕਿਹਦੇ ਕਿਹਦੇ ਕੋਲ ਕਿਹੜਾ ਡੰਗਰ ਹੈ। ਜੇ ਉਹ ਡੰਗਰ ਜਦੋਂ ਗਾਂ ਸੂ ਪਈ ਹੈ, ਉਹਦਾ ਵੱਛਾ ਜਾਂ ਵੱਛੀ ਰਜਿਸਟਰ ਹੋਵੇ, ਉਹ ਕਿੱਥੇ ਅੱਜ ਉਹ ਬੱਚਾ। ਜੇ ਉਹ ਵੱਛੀ ਸੀ ਤਾਂ ਘਰੇ ਹੀ ਹੈ, ਜੇ ਉਹ ਵੱਛਾ ਸੀ ਤਾਂ ਕਿੱਥੇ ਗਿਆ? ਜੇ ਉਹ ਮਰ ਗਿਆ ਸੀ ਤਾਂ ਕਿਸੇ ਨੇ ਦੇਖਿਆ? ਉਹ ਜੋ ਮਤਲਬ ਜੋ ਮੇਰੇ ਦਿਲ ਆਂਦਾ ਮੈਂ ਕਰੀ ਜਾਂਦਾ, ਲਿਆ ਕੇ ਡੰਗਰ ਮੈਂ ਮੈਨੂੰ ਨਹੀਂ ਚਾਹੀਦਾ ਤਾਂ ਮੈਂ ਸੜਕ ਤੇ ਛੱਡ ਦਿੰਦਾ। ਜੇ ਇਹਦੇ ਤੇ ਬਹਿ ਕੇ ਪੂਰੀ ਪਲੈਨਿੰਗ ਕਰਾਂਗੇ, ਇਹਦੇ ਤੇ ਬਹਿ ਕੇ ਦੋ ਦਿਨ ਮੰਥਨ ਹੋਏਗਾ, ਹਰ ਚੀਜ਼ ਦਾ ਹੱਲ ਨਿਕਲ ਆਏਗਾ। ਮੈਂ ਇੱਕ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਬੇਨਤੀ ਕੀਤੀ ਸੀ ਵੀ ਚਲੋ ਯਾਰ ਕੋਈ ਨਹੀਂ ਅੱਗੇ ਆਉਂਦਾ, ਤੁਸੀਂ ਇੰਨਾ ਕਰ ਲਓ ਕਿ ਜਿੱਥੇ ਅਵਾਰਾ ਡੰਗਰ ਪਸ਼ੂ ਦੇਖੋ, ਉਹਦੇ ਗਲ ਦੇ ਵਿੱਚ ਇੱਕ ਪਟਾ ਪਾ ਕੇ ਰੇਡੀਅਮ ਤਾਂ ਲਟਕਾ ਦਿਓ ਘੱਟੋ ਘੱਟ। ਹਨੇਰੇ ਵਾਲੇ ਹਾਦਸੇ ਤਾਂ ਬਚ ਸਕਦੇ ਆ ਨਾ, ਦਿਨੇ ਤਾਂ ਜੋ ਹੋ ਜਾਂਦਾ ਸਾਡੇ ਸਾਹਮਣੇ ਹੀ ਹੈ, ਪਰ ਹਨੇਰੇ 'ਚ ਡੰਗਰ ਸਾਹਮਣੇ ਬੈਠਾ ਦਿਸਦਾ ਨਹੀਂ, ਤੁਰਿਆ ਹੁੰਦਾ, ਉਹਦੇ ਰੇਡੀਅਮ ਦੇ ਪਟੇ ਪਾ ਦਿਓ ਉਹਨਾਂ ਗਲਾਂ ਦੇ ਵਿੱਚ। ਜਿੰਨੇ ਹਾਦਸੇ ਬਚ ਸਕਦੇ ਉਹ ਤਾਂ ਬਚਾਈਏ। ਸਾਰੇ ਸਮਾਜ ਨੂੰ ਇਹਦੇ ਤੇ ਅੱਗੇ ਆਉਣ ਦੀ ਲੋੜ ਹੈ। ਲੋਕਾਂ ਦੇ ਧੀ ਪੁੱਤ ਨੂੰ ਆਪਣੇ ਧੀ ਪੁੱਤ ਸਮਝੋ, ਉਹਨਾਂ ਨੇ ਵੀ ਸੜਕਾਂ ਤੇ ਨਿਕਲਣਾ, ਸਭ ਨਾਲ ਸਭ ਕੁਝ ਹੋ ਸਕਦਾ। ਬਹੁਤ ਧੰਨਵਾਦ, ਧੰਨਵਾਦ।